ਹਾਂਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ, ਕਰਤੇ ਆ ਆਪਾਂ ਨਵੇਂ ਖੁੱਡੇ ਤਿਆਰ। ਬਸ ਦੋ ਦੋ ਬਾਰ ਹੋਰ ਰਹਿੰਦੇ ਆ ਲਾਉਣ ਵਾਲੇ, ਠੀਕ ਆ। ਲਾ ਕੇ ਤਾਂ ਉੱਪਰ ਛੱਤ ਪਾਉਣੀ ਆ। ਛੱਤ ਪਾ ਕੇ ਤਾਂ ਲਓ ਜੀ, ਉਧਰ ਤਾਈਂ ਕਰਤੇ ਤਿਆਰ ਆਪਾਂ, ਠੀਕ ਆ। ਇਹ ਹੈਗੇ 6 ਫੁੱਟ ਲੰਬੇ, 3 ਫੁੱਟ ਚੌੜੇ, ਤਾਂ 6 ਫੁੱਟ ਉੱਚੇ ਆ। ਇੱਕ ਖੁੱਡੇ ਦਾ ਨਾਪ, ਠੀਕ ਆ। ਜੇ ਪੂਰੇ ਮਿਲਾਈਏ ਤਾਂ 12 ਫੁੱਟ ਲੰਬੇ ਆ, 6 ਫੁੱਟ ਉੱਚੇ ਆ, 3 ਫੁੱਟ ਚੌੜਾਈ ਆ। ਲਓ, ਬਿਲਕੁਲ ਖੁੱਲ੍ਹਾ ਡੁੱਲ੍ਹਾ ਬਣ ਗਿਆ, ਦੇਖੋ। ਬਸ ਥੋੜ੍ਹਾ ਮੋਟਾ ਰਹਿ ਗਿਆ। ਧੁੱਪ ਵੀ ਨਿਕਲ ਆਈ। 2 ਦਿਨ ਹੋ ਗਏ ਮੀਂਹ ਪੈਂਦੇ ਨੂੰ। ਅੱਧਾ ਤਾਂ ਆਪਾਂ ਮੀਂਹ ਪਾਤਾ ਸੀ। ਆਹ ਰੇਤਾ ਰੂਤਾ ਖੁਰ ਕੇ ਇੱਧਰ ਚਲ ਗਿਆ ਸਾਰਾ। ਲਓ ਜੀ, ਐਨ ਪੂਰਾ ਹਵਾਦਾਰ ਬਣਾਇਆ ਆਪਾਂ ਸਾਰਾ। ਲਓ ਦੇਖੋ, ਪੈ ਗਏ ਖੁੱਡੇ। ਬਸ ਕੱਲ੍ਹ ਦਾ ਦਿਨ ਆ, ਪਲਾਸਟਰ ਕਰ ਕੁਰ ਕੇ ਤਿਆਰ ਹੋ ਜਾਣੇ, ਫਿਰ ਛੱਡਾਂਗੇ ਵਿੱਚ ਜਾਨਵਰ ਆਪਾਂ। ਪਾ ਤੇ ਨਵੇਂ ਖੁੱਡੇ, ਰੰਗ ਵੀ ਬਣਾ ਲਿਆ ਸੀਗਾ। ਲਓ ਜੀ, ਰੰਗ ਵੀ ਬਣਾ ਲਿਆ, ਦੋ ਰੰਗ, ਠੀਕ ਹੈ, ਲਾਲ, ਹਰਾ। ਪੱਥਰ ਡਾਈ ਪਈ ਆ, ਆਪਾਂ ਤਾਂ ਪੱਥਰ ਡਾਈ ਆਪਾਂ ਲਾਉਂਦੇ ਨਹੀਂ, ਉਹ ਕੱਲੀ ਆਪਾਂ ਲਾਵਾਂਗੇ ਜੋੜਿਆਂ ਦੇ, ਠੀਕ ਆ। ਧੁੱਪ ਨਿਕਲ ਆਈ ਆ।
ਲੱਗੇ ਆ ਪੰਗੇ ਲੈਣ ਇੱਦਾਂ ਹੀ। ਬਸ ਆਹ ਰਹਿ ਗਏ ਆ ਇੱਥੇ, ਇੰਨਾ ਕੁ ਹੋਰ ਚੱਕਣਾ। ਦੋ ਇੱਟਾਂ ਇੱਧਰਲੇ ਪਾਸੇ ਲੱਗਣੀਆਂ ਆ, ਠੀਕ ਹੈ। ਉੱਧਰਲੇ ਪਾਸੇ ਦੋ ਦੋ ਇੱਟਾਂ ਇੱਦਾਂ ਪਹਿਲਾਂ ਪੂਰੀਆਂ ਲੱਗਣੀਆਂ, ਫੇਰ ਟਾਇਲ ਇੱਟ ਨਾਲ ਨਾਪ ਕਰਨਾ ਆ, ਠੀਕ ਹੈ। ਇੱਧਰਲੇ ਪਾਸੇ ਇੱਕ ਇੱਕ ਇੱਟ ਲੱਗ ਗਿਆ। ਇੱਧਰਲੇ ਪਾਸਿਓਂ ਔਖਾ ਹੋਣਾ ਮਾੜਾ ਮੋਟਾ ਆਪਾਂ ਨੂੰ, ਕਿਉਂਕਿ ਇੱਧਰਲੇ ਪਾਸਿਓਂ ਆ ਇੰਨੀ ਥਾਂ ਤੋਂ ਉੱਚਾ ਚੱਕ ਹੋਣ ਦਿਆ। ਕੋਈ ਨਾ, ਆਪਾਂ ਕਰ ਦੇਣਾ ਸੈੱਟ, ਟੈਨਸ਼ਨ ਨਾ ਲਈਓ। ਖੁੱਡੇ ਪਾ ਕੇ ਫਿਰ ਆਪਾਂ ਜਿੰਨਾ ਵੀ ਆ ਇੱਥੋਂ ਦਾ ਚੱਲ ਸਾਰਾ ਆਹ ਸੀਮੈਂਟ ਲਾਇਆ ਸੀ, ਇੰਨੀ ਥਾਂ ਤੇ ਤਾਂ ਪਈ ਗਿਆ, ਠੀਕ ਹੈ। ਇੱਥੋਂ ਵੀ ਨਹੀਂ ਆਪਣਾ ਕੁਛ ਰਹਿੰਦਾ, ਇੱਥੇ ਵੀ ਸਾਰਾ ਸੀਮੈਂਟ ਪਾ ਤਾ ਆਪਾਂ ਪਹਿਲਾਂ। ਬਸ ਆਪਣੀ ਆ ਇੰਨਾ ਥਾਂ ਰਹਿ ਗਿਆ ਇੱਥੇ ਪਾਉਣਾ, ਤਾਂ ਇੱਥੇ ਪਾਣੀ ਬਹੁਤ ਖੜਦਾ ਆ। ਆਹ ਇੱਥੇ ਮਾੜਾ ਮੋਟਾ ਟੁੱਟਾ ਆ, ਠੀਕ ਹੈ। ਇੱਥੇ ਵੀ ਪਾ ਕੇ ਆਪਾਂ ਸੀਮੈਂਟ ਸਾਰਾ ਸ਼ੈੱਡ ਥੱਲੇ ਪਾ ਦੇਣਾ ਸੀਮੈਂਟ, ਠੀਕ ਹੈ। ਪਾ ਕੇ ਖੁੱਡੇ ਕੱਲ੍ਹ ਪਲਾਸਟਰ ਹੋ ਜਾਣੇ ਆ, ਸ਼ੈੱਡਾਂ ਰੱਖ ਹੋ ਜਾਣੀਆਂ, ਸ਼ੈੱਡਾਂ ਰੱਖ ਕੇ ਸਾਰੇ ਉੱਪਰ ਬਾਰ ਬੂਰ ਆ ਜਾਣੇ ਵਧੀਆ। ਫਿਰ ਆਪਾਂ ਜਾਨਵਰ ਛੱਡ ਦੇਣੇ ਆ ਵਿੱਚ, ਠੀਕ ਆ। ਰੇਤਾ ਰੂਤਾ ਪਾ ਕੇ ਸੁੱਕਾ।
ਇੱਕ ਜਣੇ ਲਾਈਕ ਕੀਤਾ, ਲਾਈਕ ਯਾਰ ਹੋਰ ਕਰ ਦਿਓ। ਪੰਜਵੇਂ ਮਹੀਨੇ ਪਤਾ ਲੱਗੂ ਭੈਣ ਚੋ, ਬੱਚਾ ਤਾਂ ਕੋਈ ਬਚਿਆ ਨਹੀਂ। ਹੁਣ ਪੰਜਵੇਂ ਮਹੀਨੇ ਤਾਈਂ ਦੇਖਦੇ ਹਾਂ ਕਿੰਨੇ ਪਲਦੇ, ਕਿੰਨੇ ਨਹੀਂ ਪਲਦੇ ਬੱਚੇ ਬੁੱਚੇ। ਜੋੜੇ ਵੀ ਆਪਾਂ ਨਵੇਂ ਲਾਉਣੇ ਆ, ਰਿਜ਼ਲਟ ਦੇਖੀਏ ਉਹਨਾਂ ਦਾ ਵੀ ਲਾ ਕੇ। ਜਿੱਦਾਂ ਕਿਹਾ ਵੱਡੇ ਭਾਜੀ ਨੇ, ਉੱਦਾਂ ਕਰਕੇ ਦੇਖਦੇ ਹਾਂ। ਐਕਸਪੀਰੀਅੰਸ ਆਉਂਦਾ ਫੇਰ ਵੀ ਆਪਣਾ ਆਪਣਾ। ਕਰਨ ਭਾਜੀ ਨੇ ਕਿਹਾ ਹੋਇਆ ਜੋੜੇ ਪੱਟ ਕੇ ਲਾਉਣੇ, ਕੋਈ ਨਾ ਪੱਟ ਕੇ ਲਾਵਾਂਗੇ ਜੀ ਆਪਾਂ। ਜਦ ਉਹ ਆਪਣਾ ਬੰਦਾ ਇੰਨਾ ਕਰਦਾ, ਜਿਹੜਾ ਮਰਜ਼ੀ ਜਾਨਵਰ ਕਹਿ ਦਈਏ, ਇੱਦਾਂ ਹੱਥ ਕਰ ਦਈਏ, ਮਿੰਟਾਂ 'ਚ ਹੀ ਦੇ ਦਿੰਦਾ ਕਿ ਆਹ ਲੈ ਚੱਕ ਲਾ, ਨਾ ਨਹੀਂ ਕਰਦਾ। ਤਾਂ ਆਪਾਂ ਕਿਉਂ ਮੋੜੀਏ ਉਹਦੀ ਗੱਲ। ਉਹਦਾ ਵਧੀਆ ਵੀ ਆ, ਪੱਟ ਕੇ ਲਾਉਣੇ ਚਾਹੀਦੇ ਆ ਆਪਣੇ, ਭਾਵੇਂ ਉਹੀ ਨਸਲ ਦੇ ਲਾਓ ਅੱਗੇ ਦੀ ਅੱਗੇ। ਚਾਰ ਪੰਜ, ਘੱਟ ਤੋਂ ਘੱਟ 2 ਸਾਲ ਬੱਚੇ ਲੈ ਕੇ। ਹਰੇਕ ਸਾਲ ਪੀਰਕੋਟ ਵਾਲੇ ਵੀ ਇੱਦਾਂ ਹੀ ਕਰਦੇ ਆ, ਹਰੇਕ ਸਾਲ ਨਵਾਂ ਬਲੱਡ ਲਾਉਂਦੇ ਆ ਵਿੱਚ ਪੁਰਾਣੇ ਕਬੂਤਰ ਨਾਲ, ਕਬੂਤਰੀ ਨਾਲ ਨਵਾਂ ਬਲੱਡ ਲਾਉਂਦੇ ਹੀ ਆ, ਤਾਂ ਹੀ ਉਹਨਾਂ ਦੇ ਏਡੇ ਏਡੇ ਲੰਬੇ ਆ ਕਬੂਤਰ। ਨਹੀਂ ਤਾਂ ਜੇ ਆਪਾਂ ਉਹਨਾਂ ਦੇ ਬੱਚੇ ਪਲਾਉਂਦੇ ਰਹਿੰਦੇ ਹਾਂ, ਭੈਣ ਚੋ ਚੂਚੇ ਜਿਹੇ ਰਹਿ ਜਾਂਦੇ ਬੱਚੇ ਸਾਲੇ, ਨਿੱਕੇ ਨਿੱਕੇ ਜਿਹੇ ਗਿੱਠੀਆਂ ਜਿਹੀਆਂ।
ਉੱਡਦੇ ਉਹ ਵੀ ਆ, ਆਪਾਂ ਐ ਨਹੀਂ ਕਹਿੰਦੇ ਕਿ ਉੱਡਦੇ ਨਹੀਂ, ਉੱਡਦੇ ਉਹ ਵੀ ਆ, ਪਰ ਜਿਹੜੇ ਨਵਾਂ ਬਲੱਡ ਦੇ ਬੱਚੇ ਪਾਲਣੇ ਆ, ਉਹ ਫਿਰ ਨਵੇਂ ਦੇ ਪਾਲਣੇ ਆ। ਉੱਡਿਆ ਹੋਵੇ, ਜੇ ਨਾ ਵੀ ਉੱਡਿਆ ਹੋਵੇ, ਤੁਹਾਨੂੰ ਲੱਗਦਾ ਕਿ ਹਾਂ ਵੀ ਐਨ ਪਿਓਰ ਬਣਿਆ, ਉਹ ਰੱਖ ਲਓ। ਹਾਂਜੀ, ਕਿਹਨਾਂ ਕਿਹਨਾਂ ਦੇ ਧੁੱਪ ਨਿਕਲ ਗਈ ਜੀ, ਦੱਸਿਓ ਮਾੜਾ ਜਿਹਾ, ਧੁੱਪ ਕਿਹਨਾਂ ਦੇ ਨਿਕਲ ਗਈ? ਕਿਹੜੇ ਕਿਹੜੇ ਪਿੰਡ ਧੁੱਪ ਨਿਕਲ ਗਈ, ਦੱਸਿਓ ਮਾੜਾ ਜਿਹਾ ਕਮੈਂਟਾਂ 'ਚ, ਠੀਕ ਹੈ। ਜਿਨ੍ਹਾਂ ਦੇ ਏਰੀਏ 'ਚ ਬਾਜ਼ੀਆਂ ਸ਼ੁਰੂ ਹੋ ਗਈਆਂ, ਉਹ ਵੀ ਦੱਸਿਓ। ਜਿਨ੍ਹਾਂ ਦੇ ਏਰੀਏ 'ਚ ਬਾਜ਼ੀਆਂ ਸ਼ੁਰੂ ਹੋ ਗਈਆਂ, ਉਹ ਵੀ ਮੇਰਾ ਭਰਾ ਦੱਸਿਓ ਜ਼ਰੂਰ। ਆਪਾਂ ਤਾਂ ਭਰਾਵਾ ਪਿੰਡ ਵਾਲੀਆਂ ਦੇਖਾਂਗੇ ਜਾਂ ਮਾੜੀਆਂ ਮੋਟੀਆਂ ਇੱਕ ਅੱਧੀ ਬਾਹਰਲੀ ਦੇਖ ਲਵਾਂਗੇ ਛੱਡ ਕੇ। ਬੱਚਾ ਬੁੱਚਾ ਤਾਂ ਕੋਈ ਬਚਿਆ ਨਹੀਂ ਗਾ, ਇੱਕ ਹੀ ਬੱਚਾ ਪਾਲਦਾ, ਉਹ ਵੀ ਜੋੜੇ ਤੋੜ ਕੇ ਲਾਉਣੇ ਆ। ਦੇਖ ਲਵਾਂਗੇ, ਘਰ ਵਾਲੀ ਛੱਡ ਛੁੱਡ ਲਵਾਂਗੇ ਜੇ ਹੋਈ। ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਹਾਡੇ ਪਿੰਡ ਧੁੱਪ ਨਿਕਲ ਆਈ ਜੀ? ਧੁੱਪ ਨਿਕਲ ਗਈ ਜੀ ਪਿੰਡ ਤੁਹਾਡੇ? ਸਾਡੇ ਪਿੰਡ ਤਾਂ ਲਸ਼ਕੋਰ ਜਿਹੀ ਮਾਰ ਕੇ ਫੇਰ ਚਲ ਗਈ ਆ।
ਹਾਂਜੀ, ਅੱਜ ਆਪਾਂ ਪਾਈ ਆ ਇੰਟਰਵਿਊ ਫੇਰ ਦੁਬਾਰਾ। ਸਾਂਭ ਸੰਭਾਲ ਜਿੱਦਾਂ ਪਰ ਪੁਰ ਹੁਣ ਪੱਟੇ ਆ ਕਈਆਂ ਨੇ, ਠੀਕ ਆ, ਉਹ ਕਿੱਦਾਂ ਨਾ ਵਧੀਆ ਆਉਣਗੇ ਜਾਂ ਸਾਰਾ ਵਧੀਆ ਖਿਡਾਰੀ ਆ, ਠੀਕ ਆ, ਉਹਦੀ ਆਪਾਂ ਪਾਈ ਆ ਇੰਟਰਵਿਊ, ਚੈੱਕ ਕਰਿਓ ਜਾ ਕੇ। ਤਾਂ ਪੰਜਵੇਂ ਮਹੀਨੇ ਆਪਣੇ ਵੀ ਆ ਘਰ ਦੀਆਂ ਉਡਾਰਾਂ ਤੁਹਾਨੂੰ ਜੇ ਲਾਈਵ ਹੋਈਆਂ ਲਾਈਵ ਦਿਖਾਇਆ ਕਰਾਂਗੇ, ਨਹੀਂ ਤਾਂ ਬਲੌਗ ਜੇ ਬਣਾ ਕੇ ਤੁਹਾਨੂੰ ਦਿਖਾ ਦਿਆ ਕਰਾਂਗੇ, ਠੀਕ ਹੈ ਜੀ। ਪੰਜਵੇਂ ਮਹੀਨੇ ਉਡਾਰਾਂ ਸ਼ੁਰੂ ਕਰਾਂਗੇ ਐਨ ਪ੍ਰੋਪਰ ਤਰੀਕੇ ਨਾਲ। ਪਿੰਡ ਵਾਲੀ ਦੇਖਦੇ ਹਾਂ ਕਦੋਂ ਕਰਾਉਂਦੇ ਆ, ਫੇਰ ਜੇ ਪਿੰਡ ਵਾਲੀ ਛੱਡਣੀ ਹੋਈ ਤਾਂ ਆਪਾਂ ਪਿੰਡ ਵਾਲੀ ਦੀ ਵੀ ਤੁਹਾਨੂੰ ਲਾਈਵ ਦਿਖਾਵਾਂਗੇ ਕਿ ਹਾਂ ਬਈ ਇੰਨੇ ਵਜੇ ਆਪਣੇ ਜਾਨਵਰ ਬੈਠੇ ਆ ਘਰੇ, ਕਿੱਦਾਂ ਆ, ਜੋ ਵੀ ਹੋਇਆ ਸਾਰਾ ਤੁਹਾਨੂੰ ਦੱਸਾਂਗੇ। ਸਤਿ ਸ੍ਰੀ ਅਕਾਲ ਜੀ, ਅੱਧੇ ਸਪੋਰਟ ਕਰਦੇ ਰਹੋ। ਐਂਡ ਕਰਾ ਦਿਆਂਗੇ, ਬੰਬ ਬੁਲਾ ਦਿਆਂਗੇ। ਕੱਲ੍ਹ ਧੁੱਪ ਦੱਸੀ ਆ, ਕੱਲ੍ਹ ਨੂੰ ਸਵੇਰੇ ਸਵੇਰੇ ਕੰਮ ਸ਼ੁਰੂ ਕਰ ਦੇਣਾ ਆਪਾਂ, ਠੀਕ ਆ। ਪਹਿਲਾਂ ਇੱਟਾਂ ਚੜਾਉਣੀਆਂ, ਆਹੀ ਰਹਿ ਗਈਆਂ ਬਸ ਕੱਲੀਆਂ। ਪਹਿਲਾਂ ਚੜਾਉਣੀਆਂ ਇੱਟਾਂ, ਫੇਰ ਰੇਤਾ ਲਿਆਉਣਾ, ਰੇਤਾ ਲਿਆ ਕੇ ਰਲਾ ਕੇ ਕੰਮ ਕਰਨਾ ਆਪਣਾ ਸ਼ੁਰੂ। ਜਦੋਂ ਲੇਵਲ ਹੋ ਗਿਆ ਤਾਂ ਫਿਰ ਇੱਕ ਜਣੇ ਨੂੰ ਬੁਲਾ ਕੇ ਆਪਣਾ ਦੂਜਾ ਕੰਮ ਸ਼ੁਰੂ ਕਰਾਂਗੇ। ਲੇਪਾ ਲਪਾਈ ਜਿਹੜੀ ਆ ਉਹ ਆਪਾਂ ਬਾਅਦ 'ਚ ਕਰ ਦਿਆਂਗੇ, ਠੀਕ ਆ। ਸਾਰਿਆਂ ਨਾਲੋਂ ਪਹਿਲਾਂ ਖੁੱਡਿਆਂ ਦਾ ਦੂਜਾ ਕਰਨਾ ਆਪਾਂ। ਛੱਤ ਪਾਉਣੀ ਆ ਤਾਂ ਜਾਨਵਰ ਅੰਦਰ ਹੋ ਜਾਣ ਜਿਹੜੇ ਹੈ ਨਾ ਆਪਣੇ ਵਧੀਆ ਆਰਾਮ ਨਾਲ।
ਹੁਣ ਆਪਾਂ ਨੂੰ ਟੈਨਸ਼ਨ ਵੀ ਨਹੀਂ ਗੀ, ਜੇ ਆਪਣੇ ਵਰਗੇ ਨੇ ਬੰਦੇ ਨੇ ਕਿਤੇ ਜਾਣਾ ਵੀ ਹੋਵੇ, ਘਰ ਦੇ ਸੰਭਾਲ ਵੀ ਸਕਦੇ ਆ। ਖੁੱਲ੍ਹੇ ਡੁੱਲੇ ਬਣ ਗਏ ਆ, ਅੰਦਰ ਹੀ ਦਾਣਾ ਪਾ ਪੂ ਸਕਦੇ ਘਰ ਦੇ। ਇੱਥੋਂ ਆਪਾਂ ਖੁੱਡਾ ਢਾਹ ਤਾ ਸੀਗਾ। ਉਹ ਆਪਾਂ ਇੱਦਾਂ ਸਿੱਧੀਆਂ ਇੱਟਾਂ ਪਾਇਆ ਸੀਗਾ। ਇਹ ਆਪਾਂ ਇੱਦਾਂ ਜਿੱਦਾਂ ਮਿਸਤਰੀ ਲਾਉਂਦੇ ਹੀ ਆ, ਉਸ ਹਿਸਾਬ ਨਾਲ ਇੱਟਾਂ ਲਾਈਆਂ। ਉਹ ਸਿੱਧੀਆਂ ਇੱਟਾਂ ਦਾ ਲਾਇਆ ਸੀ, ਜਿੱਦਾਂ ਉਹ ਇੱਟ ਪਈ ਆ ਆਹ ਵਾਲੀ। ਉਹ ਇੰਨੀਆਂ ਕੁ ਇੱਟਾਂ ਨਾਲ ਹੀ ਸਰ ਗਿਆ ਸੀ। ਸਾਧੂ ਫਾਰਮ, ਸਾਧੂ ਫਾਰਮ ਵਾਲੇ ਮੈਸੇਜ ਭੇਜਦੇ ਆਪਾਂ ਨੂੰ। ਹਾਂਜੀ, ਸਾਧੂ ਫਾਰਮ ਵਾਲਿਆਂ ਦਾ ਆਇਆ ਮੈਸੇਜ ਇੰਸਟਾਗ੍ਰਾਮ 'ਤੇ, ਇੰਸਟਾਗ੍ਰਾਮ 'ਤੇ ਜੇ ਕਹਿੰਦੇ ਜੇ ਕਿਸੇ ਭਰਾ ਨੇ ਆਪਣੇ ਕਬੂਤਰਾਂ ਦੀ ਵੀਡੀਓ ਪਵਾਉਣੀ ਹੈ, ਇੰਸਟਾਗ੍ਰਾਮ 'ਤੇ ਰੀਲ ਪਵਾਉਣੀ ਹੈ, ਕਹਿੰਦੇ ਨੰਬਰ 'ਤੇ DM ਕਰ ਲਓ ਸਾਨੂੰ। ਵਧੀਆ ਮੁੰਡਾ ਉਹ ਵੀ, ਸਾਧੂ ਫਾਰਮ, ਕੁੱਕੜ ਕਾਕੜ ਰੱਖੇ ਆ ਉਹਨੇ ਵੀ ਮੁੰਡੇ ਨੇ, ਬਹੁਤ ਘੈਂਟ ਆ ਕੰਮ ਉਹਦਾ ਵੀ। ਉਹਨੂੰ ਵੀ ਕਰੋ ਜਾ ਕੇ ਫੋਲੋ, ਤਾਂ ਆਪਣੇ YouTube ਨੂੰ ਵੀ ਸਪੋਰਟ ਕਰੋ, ਠੀਕ ਹੈ ਸਾਰੇ ਜਣੇ। ਆਪਣੇ ਫੇਸਬੁੱਕ 'ਤੇ ਵੀ ਇਹੀ ਨਾਂ ਹੈ, ਇੰਦਰ ਸਮਰਾਏ ਪਿੰਡ, ਅਤੇ ਆਪਣੇ YouTube channel ਦਾ ਵੀ ਇਹੀ ਨਾਮ ਆ ਅਤੇ ਆਪਣੇ ਇੰਸਟਾਗ੍ਰਾਮ ਦਾ ਵੀ ਇਹੀ ਨਾਮ ਆ, ਠੀਕ ਹੈ ਜੀ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ। ਮਿਲਦੇ ਹਾਂ ਆਪਾਂ ਅਗਲੀ ਕਿਸੇ ਲਾਈਵ ਵੀਡੀਓ 'ਚ, ਨਹੀਂ ਤਾਂ ਕੱਲ੍ਹ ਨੂੰ ਹੀ ਮਿਲਾਂਗੇ ਜਦੋਂ ਖੁੱਡੇ ਪੈ ਗਏ, ਫਿਰ ਤੁਹਾਨੂੰ ਦਿਖਾਵਾਂਗੇ ਕਿ ਆਹ ਆਪਾਂ ਖੁੱਡੇ ਪਾਏ ਆ। ਤੁਹਾਡੇ ਲਈ ਇੰਨੀ ਮਿਹਨਤ ਕਰੀਦੀ ਆ, ਤਾਂ ਤੁਸੀਂ ਨਹੀਂ ਵੀਡੀਓ ਦੇਖਣੀ ਤਾਂ ਕਿਹਨੇ ਦੇਖਣੀ ਆ ਮੇਰਾ ਭਰਾ, ਜ਼ਰੂਰ ਦੇਖਿਆ ਕਰੋ।